ਸਤਾਈ ਜੂਨ ਉੱਨੀ ਸੌ ਤਰਿਆਨਵੇਂ ਫਰਜ਼ੀ ਐਨਕਾਊਂਟਰ ਮਾਮਲੇ ਵਿੱਚ ਅੱਜ ਆਇਆ ਵੱਡਾ ਫੈਸਲਾ। ਇੱਕ ਸਾਬਕਾ ਐਸਐਸਪੀ ਸਮੇਤ ਤਿੰਨ ਡੀਐਸਪੀਆਂ ਨੂੰ ਮੋਹਾਲੀ ਅਦਾਲਤ ਵੱਲੋਂ ਦੋਸ਼ੀ ਕਰਾਰ। ਸੋਮਵਾਰ ਨੂੰ ਸੁਣਾਈ ਜਾਵੇਗੀ ਸਜ਼ਾ। ਚਾਰ ਪੁਲਿਸ ਮੁਲਾਜ਼ਮਾਂ ਦਾ ਕੀਤਾ ਗਿਆ ਸੀ ਫਰਜ਼ੀ ਐਨਕਾਊਂਟਰ। ਮੰਗਲ ਸਿੰਘ, ਦੇਸਾ ਸਿੰਘ ਐਸਓਪੀ, ਸੁਖਦੇਵ ਸਿੰਘ, ਸਿੰਦਰ ਸਿੰਘ ਐਸਓਪੀ, ਜੋ ਕਿ ਉਸ ਵਕਤ ਗਨਮੈਨ ਦੇ ਤੌਰ ਤੇ ਇੱਕ ਠੇਕੇਦਾਰ ਨਾਲ ਤੈਨਾਤ ਸਨ, ਨੂੰ ਡਿਊਟੀ ਤੋਂ ਰਾਣੀ ਬਲਾ ਪਿੰਡ ਜ਼ਿਲ੍ਹਾ ਤਰਨਤਾਰਨ ਤੋਂ ਹੀ ਚੱਕ ਲਿਆ ਸੀ। ਬਾਅਦ ਵਿੱਚ ਇਹਨਾਂ ਦੀਆਂ ਲਾਸ਼ਾਂ ਦਾ ਅਣਪਛਾਤੇ ਕਹਿ ਕੇ ਸੰਸਕਾਰ ਕਰ ਦਿੱਤਾ ਗਿਆ ਸੀ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਬਿਲਕੁਲ, ਜਿਸ ਪ੍ਰਕਾਰ ਦੇ ਨਾਲ
ਕੀ ਨਾਮ ਕੀ ਤੁਹਾਡਾ ਜੀ?
ਨਿਸ਼ਾਨ ਸਿੰਘ ਜੀ।
ਪਰਿਵਾਰਕ ਮੈਂਬਰ
ਨਿਸ਼ਾਨ ਜੀ, ਕੀ ਕਹਿਣਾ, ਤੁਹਾਡੇ ਕੌਣ ਸੀ?
ਮੇਰੇ ਪਿਤਾ ਦੀ ਝੂਠੇ ਮੁਕਾਬਲੇ 'ਚ ਇਹਨਾਂ ਨੇ ਮਾਰਿਆ ਸੀ, ਉਹਦਾ ਸਾਨੂੰ ਅੱਜ ਇਨਸਾਫ ਮਿਲਿਆ।
ਇਸ ਤਰੀਕੇ ਨਾਲ
ਸੀਬੀਆਈ ਦਾ ਅਸੀਂ ਧੰਨਵਾਦ ਕਰਦੇ ਹਾਂ, ਜੱਜ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਅੱਜ ਦੋਸ਼ੀ ਕਰਾਰ ਦਿੱਤੇ ਆ। ਅਸੀਂ ਗਾਂਹ ਵੀ ਇਹ ਸੋਚ ਰੱਖਦੇ ਇਹਨਾਂ ਦੇ ਵੀ ਸੋਮਵਾਰ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣ।
ਕਿਸ ਤਰ੍ਹਾਂ ਦੀ ਸਜ਼ਾ ਦੀ ਮੰਗ ਕਰਦੇ?
ਸਜ਼ਾ ਅਸੀਂ ਇਹਨੇ ਵੀ ਇਹਨਾਂ ਨੂੰ ਫਾਂਸੀ ਹੋ ਜਾਏ, ਉਮਰ ਕੈਦ ਹੋਵੇ। ਜਿੱਦਾਂ ਸਾਡੇ ਪਿਓ ਨੂੰ ਇਹਨਾਂ ਮਾਰਿਆ, ਇਹਨਾਂ ਦੇ ਬੱਚੇ ਵੀ ਤਰਸਣ। ਤੇ ਉਦੋਂ ਮੈਂ ਹੋਣ ਵਾਲਾ, ਦੋ ਮਹੀਨੇ ਬਾਅਦ ਹੋਇਆ ਮੈਂ।
ਤੁਹਾਡੀ ਉਮਰ ਕਿੰਨੀ ਸੀ ਉਦੋਂ? ਜਿਹੜਾ ਬਾਪ ਦਾ ਮੂੰਹ
ਨਾ ਮੈਂ ਬਾਪ ਦਾ ਨਾ ਮੂੰਹ ਵੇਖਿਆ, ਨਾ ਕੁਝ, ਨਾ ਮੇਰੀ ਮੰਮੀ ਨੇ ਵਿਖਾਇਆ।
ਜਿਹਦੇ ਵਿੱਚੋਂ ਪੰਜ ਜਿਹੜੇ ਉਹਨਾਂ ਦੀ ਡੈਥ ਹੋ ਗਈ, ਪੰਜ ਦਾ ਸੀ ਉਹ
ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ ਤੇ ਗਾੜੀ ਉਹਨੂੰ ਜੋ ਸਹੂਲਤਾਂ ਮਿਲਣੀ ਚਾਹੀਦੀ। ਮੈਨੂੰ ਮੇਰੇ ਡੈਡੀ ਦੀ ਡਿਊਟੀ ਨੌਕਰੀ।
ਤੇ ਉਸ ਤੋਂ ਇਲਾਵਾ ਅਹ, ਸੂਬਾ ਸਿੰਘ ਜਿਹੜਾ ਆਪਣੇ ਆਪ ਨੂੰ ਸੂਬਾ ਸਰਹੱਦ
ਹੀਰਾ ਸਿੰਘ ਜੀ।
ਅਹ ਜਿਹਨੇ ਡੈਥ ਹੋਈ, ਜਿਹਨਾਂ ਨੂੰ ਤੁਹਾਡੇ ਕੀ ਲੱਗਦੇ
ਉਹ ਉਹ ਮੇਰਾ ਭਰਾ ਸੀ, ਮੇਰਾ ਭਰਾ ਸੀ ਵੱਡਾ ਸੀ।
ਅੱਛਾ, ਕੀ ਹੋਇਆ ਕੀ ਸੀ ਉਸ
ਇਹ ਘਰੋਂ ਹੀ ਚੱਕ ਕੇ ਲੈ ਗਏ ਤੇ ਘਰੋਂ ਖੜ ਕੇ ਇਹਦੇ ਨਾਲ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਘੱਤਿਆ ਸਾਨੂੰ।
ਤੇ ਕੀ ਕੰਮ ਕਰਕੇ ਕਰਦੇ ਸੀ ਜੀ?
ਇਹ ਐਸਪੀ ਹੋਈ ਇਸ ਠੇਕੇਦਾਰ ਜੋਗਿੰਦਰ ਸਿੰਘ ਦੇ ਗਨਮੈਨ ਸੀ ਤੇ ਉੱਥੇ ਹੀ ਇਹਨਾਂ ਖੜ ਕੇ ਚੁੱਕ ਕੇ ਗਨਮੈਨ ਆਂਦੇ ਤੁਹਾਡੇ ਉੱਥੇ ਕੋਰਟ ਹੋਣੀ ਹੋਰ ਕਿਤੇ, ਤੇ ਉੱਥੋਂ ਮੁੜ ਕੇ ਖੜ ਕੇ ਕੁੱਟ ਮਾਰ ਕਰਕੇ ਫੇਰ ਘਰੇ ਲੈ ਆਏ ਆ ਤੇ ਮੁੜ ਕੇ ਫੇਰ ਕੁੱਟ ਮਾਰ ਕੇ ਕਰਕੇ ਲੈ ਗਏ ਤੇ ਮੁੜ ਕੇ ਦਸ ਪੰਦਰਾਂ ਝੂਠਾ ਮੁਕਾਬਲਾ ਕਰਕੇ ਨਾ ਮਾਰ ਘੱਤੇ। ਨਾ ਉਹਨੂੰ ਡੈਡ ਬੋਡੀ ਦਿੱਤੀ, ਨਾ ਕੋਈ ਨਾ ਫੁੱਲ ਦਿੱਤੇ, ਨਾ ਕੋਈ ਲੀੜਾ ਕੱਪੜਾ ਦਿੱਤਾ ਬਾਅਦ ਚ।
ਥਾਣੇ ਵਗੈਰਾ 'ਚ ਗਏ ਤੁਸੀਂ?
ਥਾਣੇ ਥਾਣੇ ਜਾਂਦੇ ਸੀ, ਸਾਨੂੰ ਮੋੜ ਦਿੰਦੇ ਸੀ, ਲੋਕੀ ਆਖਦੇ ਨੇ ਤੁਹਾਨੂੰ ਵੀ ਫੜ ਕੇ ਅੰਦਰ ਕਰ ਲੈਣਾ।
ਕੀ ਨਾਮ ਕੀ ਤੁਹਾਡਾ?
ਸ਼ਿੰਦ- ਨਿੰਦਰ ਜੀ।
ਅਹ ਕੀ ਤੁਹਾਡੇ ਘਰ ਵਾਲੇ ਦੇ ਬੰਦੇ ਨੂੰ ਮੌਤ ਹੋਈ ਸੀ?
ਸ਼ਿ- ਸ਼ਿੰਦਾ ਸਿੰਘ ਜੀ।
ਕੀ ਕਹਿ ਕੇ ਲੈ ਕੇ ਗਏ?
ਉੱਥੇ ਕੋਠੇ ਤੇ ਲੈ ਗਏ ਭਾਜੀ ਤੇ ਸਾਨੂੰ ਮੁੜ ਕੇ ਕੁੱਟ ਮਾਰ ਕੇ ਉਹਨਾਂ ਨੂੰ ਲੈ ਆਏ ਆ ਤੇ ਮੁੜ ਕੇ ਸਾਨੂੰ ਮੂੰਹ ਨਹੀਂ ਵਿਖਾਇਆ ਤੇ ਨਾ ਸਾਨੂੰ
ਉਹਦੇ ਵਿੱਚੋਂ ਤਾਂ
ਕੋਈ ਲਾਸ਼ ਵੀ ਨਹੀਂ ਮਿਲੀ?
ਨਾ ਲਾਸ਼ ਦਿੱਤੀ, ਨਾ ਜੁੱਤੀ ਦਿੱਤੀ, ਨਾ ਲੀੜਾ ਦਿੱਤਾ, ਕੁਛ ਨਹੀਂ ਦਿੱਤਾ ਸਾਨੂੰ।
ਅੱਜ ਵਾਲਾ ਕੇਸ ਸਾਡੇ ਬਾਕੀ ਸੀਬੀਆਈ ਕੋਰਟ ਦੇ ਵਿੱਚ
ਕੀ ਕਰਦੇ ਰਹੇ?
ਤੇ ਮੁੜ ਕੇ ਅਸੀਂ ਵੀ ਪੰਦਰਾਂ ਦਿਨੀ ਨਾਲ ਅਖਬਾਰ ਕਰਤੀ ਬਿਮਾਰ ਸੀ।
ਪੈਂਡਿੰਗ ਤੇ ਸੰਸਥਾ ਅਹ, ਪੰਜਾਬ ਦਾ ਮਾਮਲਾ ਸੀ, ਜਿਹਦੇ ਵਿੱਚ ਅੱਜ ਮਾਨਯੋਗ ਸੀਬੀਆਈ ਕੋਰਟ ਸ੍ਰੀ ਬਲਜਿੰਦਰ ਸਿੰਘ ਸਰਾਂ ਦੀ ਅਦਾਲਤ ਵੱਲੋਂ ਪੰਜ ਉਸ ਸਮੇਂ ਦੇ ਜਿਹੜੇ ਪੁਲਿਸ ਮੁਲਾਜ਼ਮ ਸੀ, ਉਹਨਾਂ ਨੂੰ ਦੋਸ਼ੀ ਕਰਾਰ ਤਿੰਨ ਸੌ ਦੋ, ਇੱਕ ਸੌ ਵੀਹ ਬੀ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਜਿਹੜੀ ਇਹਦੀ ਸਜ਼ਾ ਵਾ ਉਹ ਸੋਮਵਾਰ ਨੂੰ ਸੁਣਾਈ ਜਾਏਗੀ। ਅੱਜ ਉਹਨਾਂ ਨੂੰ ਕਨਵਿਕਟ ਕਰਕੇ ਤੇ ਅਰੈਸਟ ਕਰ ਲਿਆ ਗਿਆ। ਤੇ ਇਹ ਉੱਨੀ ਸੌ ਤਰਾਨਵੇਂ ਦਾ ਇੱਕ ਝੂਠਾ ਪੁਲਿਸ ਮੁਕਾਬਲਾ ਸੀ, ਜਿਹਦੇ ਵਿੱਚ ਸੱਤ ਨੌਜਵਾਨਾਂ ਨੂੰ ਦੋ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਇਹਨਾਂ ਨੇ ਮਰਿਆ ਵਿਖਾਇਆ ਸੀ, ਜਦੋਂ ਕਿ ਉਹਨਾਂ ਨੂੰ ਘਰਾਂ ਤੋਂ ਚੱਕ ਕੇ ਤੇ ਕਈ ਦਿਨ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖ ਕੇ ਉਹਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਕਰਕੇ ਉਹਨਾਂ ਨੂੰ ਦੁਬਾਰਾ ਘਰਾਂ ਦੇ ਵਿੱਚ ਖੜ ਕੇ ਰਿਕਵਰੀ ਲਈ ਤੇ ਫੇਰ ਥਾਣੇ ਦੇ ਵਿੱਚ ਰੱਖ ਕੇ ਉਹਨਾਂ ਤੇ ਤਸ਼ੱਦਦ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਕਈ ਦਿਨਾਂ ਬਾਅਦ ਝੂਠੇ ਦੋ ਪੁਲਿਸ ਐਨਕਾਊਂਟਰਾਂ ਦੇ ਵਿੱਚ, ਇੱਕ ਚੁਤਾਲੀ ਬਟਾ ਤਰਾਨਵੇਂ ਥਾਣਾ ਵੈਰੋਵਾਲ ਤੇ ਬਹੱਤਰ ਬਟਾ ਤਰਾਨਵੇਂ ਜਿਹੜੀ ਹੈਗੀ ਥਾਣਾ ਸਰਹਾਲੀ ਦੀ ਐਫ ਆਈ ਆਰ ਦੇ ਵਿੱਚ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਤੇ ਉਹਨੂੰ ਸਹੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਤੇ ਇਹਨਾਂ ਸੱਤ ਨੌਜਵਾਨਾਂ ਦੇ ਵਿੱਚ ਜਿਹੜੇ ਤਿੰਨ ਬੰਦੇ ਸੀ ਉਹ ਐਸਪੀਓ, ਉਸ ਟਾਈਮ ਐਸਪੀਓ ਸੀ ਜਿਹੜੇ ਪੰਜਾਬ ਸਰਕਾਰ ਦੇ ਵਿੱਚ ਹੈਗੇ ਸੀ, ਉਹਨਾਂ ਨੂੰ ਇਹਨਾਂ ਨੇ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ। ਤੇ ਬੱਤੀ ਤੇਤੀ ਸਾਲ ਬਾਅਦ ਜਿਹੜਾ ਵਾ ਇਸ ਝੂਠੇ ਮੁਕਾਬਲੇ ਦਾ ਜਿਹੜਾ ਅੱਜ ਸੀਬੀਆਈ ਕੋਰਟ ਨੇ ਫੈਸਲਾ ਕੀਤਾ ਤੇ ਉਹਦੇ ਵਿੱਚ ਜਿਹੜੇ ਪੰਜ ਪੁਲਿਸ ਮੁਲਾਜ਼ਮ ਨੇ ਉਸ ਸਮੇਂ ਦੇ ਜਿਹੜੇ ਡੀਐਸਪੀ ਭੁਪਿੰਦਰਜੀਤ ਸਿੰਘ, ਜਿਹੜੇ ਐਸਐਸਪੀ ਰਿਟਾਇਰ ਹੋਏ ਨੇ, ਉਹਨਾਂ ਨੂੰ ਅੱਜ ਜਿਹੜਾ ਵਾ ਦੋਸ਼ੀ ਕਰਾਰ ਦਿੱਤਾ ਗਿਆ ਤੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
ਇਹਨਾਂ ਡੈੱਡ ਬੋਡੀਆਂ ਮਿਲ ਗਈਆਂ ਸੀ?
ਵੇਖੋ, ਪਰਿਵਾਰ ਨੂੰ ਨਾ ਤੇ ਕੋਈ ਡੈੱਡ ਬਾਡੀ ਦਿੱਤੀ ਗਈ, ਨਾ ਉਹਨਾਂ ਨੂੰ ਕੋਈ ਕੰਟੈਕਟ ਕੀਤਾ ਗਿਆ ਕਿ ਇਹਨਾਂ ਦੀ ਤੁਸੀਂ ਡੈੱਡ ਬਾਡੀ ਲੈ ਲਓ। ਪਰਿਵਾਰ ਨੂੰ ਇੱਥੋਂ ਤੱਕ ਦੱਸਿਆ ਵੀ ਨਹੀਂ ਗਿਆ ਕਿ ਤੁਹਾਡੇ ਬੰਦਿਆਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰ ਦਿੱਤਾ ਗਿਆ। ਪਰਿਵਾਰ ਨੂੰ ਡੈੱਡ ਬੋਡੀਆਂ ਛੱਡ ਕੇ ਉਹਨਾਂ ਦੇ ਫੁੱਲ ਤੱਕ ਨਹੀਂ ਦਿੱਤੇ ਗਏ ਤੇ ਘਰਾਂ ਦੇ ਵਿੱਚ ਪਾਠ ਤੱਕ ਕਰਵਾਉਣ ਦੀ ਵੀ ਇਜਾਜ਼ਤ ਨਹੀਂ ਦਿੱਤੀ ਗਈ।
ਇਹ ਕਿਹੜੇ ਕਿਹੜੇ ਥਾਣੇ ਦੀ ਗੱਲ ਸੀਗੀ ਜਦੋਂ ਉਹਨਾਂ ਨੂੰ ਚੱਕਿਆ, ਘਰੋਂ ਚੱਕਿਆ ਗਿਆ ਸੀਗਾ ਜੀ, ਜਾਂ ਮਤਲਬ ਕਿਹੜੇ ਇਲਜ਼ਾਮ ਲੱਗੇ ਸੀ ਉਸ ਸਮੇਂ?
ਜਿਹੜਾ ਇਹਨਾਂ ਦੇ ਵਿੱਚ ਜਿਹੜੇ ਚਾਰ ਐਸਪੀਓ ਜਿਹੜੇ ਹੈਗੇ ਸੀ, ਉਹ ਜੋਗਿੰਦਰ ਸਿੰਘ ਠੇਕੇਦਾਰ ਦੇ ਨਾਲ ਜਿਹੜੇ ਗਨਮੈਨ ਦੇ ਤੌਰ ਤੇ ਨੌਕਰੀ ਕਰਦੇ ਸੀ, ਉਹਨਾਂ ਨੂੰ ਪਿੰਡ ਰਾਣੀ ਵਲਾਹ ਤੋਂ ਚੱਕਿਆ ਗਿਆ ਸੀ ਥਾਣਾ ਸਰਹਾਲੀ ਦੀ ਪੁਲਿਸ ਵੱਲੋਂ। ਤੇ ਜਿਹੜਾ ਇਸ ਦੇ ਉਸ ਤੋਂ ਬਾਅਦ ਇਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਰੱਖ ਕੇ ਦੋ ਐਫ ਆਈ ਆਰਾਂ ਦੇ ਵਿੱਚ ਵੱਖ-ਵੱਖ ਐਨਕਾਊਂਟਰ ਸ਼ੋਅ ਕਰ ਦਿੱਤੇ ਗਏ, ਜਿਹੜਾ ਚੁਤਾਲੀ ਬਟਾ ਤਰਾਨਵੇਂ ਥਾਣਾ ਵੈਰੋਵਾਲ ਤੇ ਬਹੱਤਰ ਬਟਾ ਤਰਾਨਵੇਂ ਜਿਹੜਾ ਵਾ ਥਾਣਾ ਸਰਹਾਲੀ ਦੇ ਵਿੱਚ ਜਿਹੜਾ ਇਹਨਾਂ ਨੂੰ ਐਨਕਾਊਂਟਰ ਕਰ ਦਿੱਤਾ ਗਿਆ ਸੀ। ਤੇ ਉਸ ਉਸ ਦੇ ਵਿੱਚ ਇਹਨਾਂ ਨੇ ਕਈ ਕਹਾਣੀਆਂ ਬਣਾ ਦਿੱਤੀਆਂ ਕਿ ਜਿਹੜਾ ਪੁਲਿਸ ਨੇ ਇੱਕ ਜਗ੍ਹਾ ਤੇ ਚੁਤਾਲੀ ਬਟਾ ਤਰਾਨਵੇਂ ਦੇ ਵਿੱਚ ਇਹ ਇਹ ਸ਼ੋਅ ਕਰ ਦਿੱਤਾ ਕਿ ਮੰਗਲ ਸਿੰਘ ਨਾਂ ਦੇ ਸ਼ਖਸ ਨੂੰ ਰਿਕਵਰੀ ਲਈ ਲਿਜਾਇਆ ਜਾ ਰਿਹਾ ਸੀ ਤੇ ਉਸ ਦੇ ਉੱਪਰ ਜਿਹੜਾ ਉਸ ਦੇ ਸਾਥੀਆਂ ਵੱਲੋਂ ਹਮਲਾ ਕਰ ਦਿੱਤਾ ਗਿਆ ਪੁਲਿਸ ਪਾਰਟੀ ਦੇ ਉੱਤੇ। ਦੌਰਾਨੇ ਇਹ ਫਾਇਰਿੰਗ ਜਿਹੜਾ ਮੰਗਲ ਸਿੰਘ ਵੀ ਮਾਰਿਆ ਗਿਆ ਤੇ ਉਸ ਦੇ ਨਾਲ ਜਿਹੜੇ ਆ ਤਿੰਨ ਬੰਦੇ ਹੋਰ ਮਾਰੇ ਗਏ। ਤੇ ਦੂਸਰੇ ਐਨਕਾਊਂਟਰ ਦੇ ਵਿੱਚ ਜਿਹੜੇ ਇਹਨਾਂ ਨੇ ਤਿੰਨ ਬੰਦੇ ਆ, ਉਹ ਇਹ ਸ਼ੋਅ ਕੀਤਾ ਕਿ ਉੱਥੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ ਤੇ ਕੁਝ ਬੰਦੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਰੁਕੇ ਨਹੀਂ ਤੇ ਉਹਨਾਂ ਨੂੰ ਅਹ, ਜਦੋਂ ਫਾਇਰਿੰਗ ਹੋਈ, ਦਵੱਲੀ ਫਾਇਰਿੰਗ ਦੇ ਵਿੱਚ ਉਹ ਤਿੰਨ ਬੰਦੇ ਜਿਹੜੇ ਆ ਉੱਥੇ ਮਾਰੇ ਗਏ। ਪਰ ਜਦੋਂ ਇਹ ਇਹ ਜਿਹੜਾ ਹੈਗਾ ਵਾ ਆਰਡਰ, ਸੁਪਰੀਮ ਕੋਰਟ ਦੇ ਆਰਡਰ ਨਾਲ ਇਹ ਫੈਸਲਾ ਸੀਬੀਆਈ ਨੂੰ ਗਿਆ ਤੇ ਸੀਬੀਆਈ ਨੇ ਇਨਵੈਸਟੀਗੇਟ ਕਰਕੇ ਦਸ ਬੰਦਿਆਂ ਦੇ ਖਿਲਾਫ ਜਿਹੜੀ ਇਹਦੀ ਚਾਰਜ ਸ਼ੀਟ ਸੀ, ਉਹ ਸੀਬੀਆਈ ਕੋਰਟ ਦੇ ਵਿੱਚ ਦਿੱਤੀ, ਜਿਨ੍ਹਾਂ ਦੇ ਵਿੱਚੋਂ ਪੰਜ ਬੰਦਿਆਂ ਦੀ ਟਰਾਇਲ ਦੌਰਾਨ ਡੈਥ ਹੋ ਗਈ ਹੈ ਤੇ ਜਿਹੜੇ ਪੰਜ ਮੁਲਜ਼ਮ ਅੱਜ ਜਿੰਦਾ ਸੀ, ਉਹਨਾਂ ਨੂੰ ਜਿਹੜਾ ਵਾ ਤਿੰਨ ਸੌ ਦੋ ਤੇ ਇੱਕ ਸੌ ਵੀਹ ਬੀ ਦੇ ਵਿੱਚ ਦੋਸ਼ੀ ਕਰਾਰ ਦੇ ਕੇ ਜਿਹੜੀ ਇਹਦੀ ਸਜ਼ਾ ਵਾ ਆਉਣ ਵਾਲੇ ਸੋਮਵਾਰ ਨੂੰ ਸੁਣਾਈ ਜਾਊਗੀ।
Thank you.